ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਪਾਸੇ ਦੁਨੀਆ ਭਰ ਦੇ ਪੰਜਾਬੀ ਲਗਾਤਾਰ ਪੰਜਾਬ ਦੇ ਗਾਇਕ Rajvir Jawanda ਵਾਸਤੇ ਅਰਦਾਸ ਕਰਦੇ ਰਹੇ। ਲੋਕਾਂ ਨੇ ਧਰਮ ਤੋਂ ਉੱਪਰ ਉੱਠ ਕੇ Rajvir Jawanda ਲਈ ਵੱਡੇ ਪੱਧਰ ਤੇ ਅਰਦਾਸਾਂ ਕੀਤੀਆਂ ਦੁਨੀਆ ਭਰ ਦੇ ਪੰਜਾਬੀਆਂ ਨੇ, ਲੇਕਿਨ ਉਹ ਇਸ ਸੰਸਾਰ ਦੇ ਵਿੱਚ ਨਹੀਂ ਰਹੇ, ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਮੋਹਾਲੀ ਦੇ ਹਸਪਤਾਲ ਵਿੱਚ ਆਪਣੇ ਪ੍ਰਾਣ ਤਿਆਗ ਦਿੱਤੇ। ਹਾਲਾਂਕਿ ਉਹ ਮੌਤ ਅਤੇ ਜ਼ਿੰਦਗੀ ਦੀ ਲੜਾਈ ਵੱਡੇ ਪੱਧਰ ਤੇ ਲੜ ਰਹੇ ਸੀ, ਲੇਕਿਨ ਮੌਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਕਿਉਂਕਿ ਜੀਣਾ ਝੂਠ ਹੈ, ਮਰਨਾ ਸੱਚ ਹੈ। ਦੂਸਰੇ ਪਾਸੇ ਅੰਤਮ ਸੰਸਕਾਰ ਦੀ ਇੱਕ ਵੀਡੀਓ Rajvir Jawanda ਦੀ ਵਾਇਰਲ ਹੋ ਰਹੀ ਹੈ। ਉਸ ਨੂੰ ਲੈ ਕੇ ਕਈ ਲੋਕਾਂ ਵੱਲੋਂ ਆਪੋ ਆਪਣੀਆਂ ਪ੍ਰਤੀਕਿਰਿਆਵਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ। ਅਸੀਂ ਗੱਲਬਾਤ ਕਰਦੇ ਹਾਂ ਉਸ ਵੀਡੀਓ ਦੀ ਜਿਹੜੀ ਅੰਤਮਲੇ ਸੰਸਕਾਰ ਵਾਲੇ ਦਿਨ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਪੰਜਾਬ ਪੰਜਾਬੀ ਗਾਇਕ Rajvir Jawanda ਦੇ ਅੰਤਮ ਸੰਸਕਾਰ ਨਾਲ ਜੁੜਿਆ ਇੱਕ ਫਰਜ਼ੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਵਿੱਚ ਇੱਕ ਔਰਤ ਨੂੰ ਭਾਵੁਕ ਹੋ ਕੇ ਇਹ ਕਹਿੰਦੇ ਹੋਏ ਸੁਣਿਆ ਜਾ ਸਕਦਾ ਹੈ, "ਮੇਰੀ ਪੱਗ ਨੂੰ ਨਾ ਛੂਹੋ, ਮੇਰਾ ਸਿਰ ਨਾ ਖਰਾਬ ਕਰੋ।" ਵਾਇਰਲ ਦਾਅਵਿਆਂ ਦਾ ਦਾਅਵਿਆਂ ਵਿੱਚ ਕਿਹਾ ਜਾ ਰਿਹਾ ਹੈ ਕਿ ਇਹ ਔਰਤ ਜਵੰਦਾ ਦੀ ਭੈਣ ਕਰਮਜੀਤ ਕੌਰ ਹੈ, ਜੋ ਲੋਕਾਂ ਨੂੰ ਅਜਿਹਾ ਕਰਨ ਤੋਂ ਰੋਕ ਰਹੀ ਹੈ। ਹਾਲਾਂਕਿ ਜਾਂਚ ਵਿੱਚ ਇਹ ਸਾਹਮਣੇ ਆਇਆ ਕਿ ਇਹ ਵੀਡੀਓ ਅਸਲ ਵਿੱਚ ਦੋ ਹਜ਼ਾਰ ਚੌਵੀ ਦਾ ਪੁਰਾਣਾ ਵੀਡੀਓ ਹੈ। ਇਸ ਦਾ ਜਵੰਦਾ ਦੇ ਅੰਤਮ ਸੰਸਕਾਰ ਨਾਲ ਕੋਈ ਸਬੰਧ ਨਹੀਂ। ਦੱਸਿਆ ਜਾ ਰਿਹਾ ਕਿ ਅਸਲ ਵੀਡੀਓ ਦੀ ਸੱਚਾਈ, ਇਸ ਵੀਡੀਓ ਇਹ ਇਹ ਵੀਡੀਓ ਪੰਜਾਬ ਪੁਲਿਸ ਦੇ ਕਾਂਸਟੇਬਲ ਅੰਮ੍ਰਿਤਪਾਲ ਸਿੰਘ ਦੇ ਅੰਤਮ ਸੰਸਕਾਰ ਦਾ ਹੈ, ਜੋ ਕਿ ਸਤਾਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਹੁਸ਼ਿਆਰਪੁਰ ਜ਼ਿਲ੍ਹੇ ਦੇ ਦਸੂਹਾ ਖੇਤਰ ਦੇ ਪਿੰਡ ਜੰਡੋਰ ਵਿਖੇ ਸ਼ਹੀਦ ਹੋ ਗਏ। ਕਾਂਸਟੇਬਲ ਦੀ ਸ਼ਹਾਦਤ ਕਾਂਸਟੇਬਲ ਦੀ ਸ਼ਹਾਦਤ ਅੰਮ੍ਰਿਤਪਾਲ ਸਿੰਘ ਮੁਕੇਰੀਆ, ਜੋ ਗੈਂਗਸਟਰ ਸੁਖਵਿੰਦਰ ਸਿੰਘ ਉਰਫ ਰਾਣਾ ਮਨਸੂਰੀਆ ਦੇ ਮੁਕਾਬਲੇ ਸ਼ਹੀਦ ਹੋ ਗਿਆ। ਵੀਡੀਓ ਵਿੱਚ ਰੋ ਰਹੀ ਰੋ ਰਹੀ ਔਰਤ ਕਾਂਸਟੇਬਲ ਅੰਮ੍ਰਿਤਪਾਲ ਸਿੰਘ ਦੀ ਪਤਨੀ ਹੈ, ਜੋ ਆਪਣੇ ਪਤੀ ਦੀ ਦੇਹ ਦੇ ਸਿਰ ਤੇ ਬੰਨ੍ਹੀ ਲਾਲ ਪੱਗ ਨੂੰ ਖਰਾਬ ਕਰਨ ਦੀ ਅਪੀਲ ਕਰ ਰਹੀ ਹੈ। ਇਹ ਵੀਡੀਓ ਇਸ ਲਈ ਵਾਇਰਲ ਹੋਈ ਕਿਉਂਕਿ ਕਾਂਸਟੇਬਲ ਅੰਮ੍ਰਿਤਪਾਲ ਅਤੇ Rajvir Jawanda ਦੋਵਾਂ ਨੇ ਅੰਤਮ ਸੰਸਕਾਰ ਤੋਂ ਪਹਿਲਾਂ ਲਾਲ ਪੱਗਾਂ ਪਾਈਆਂ ਹੋਈਆਂ ਸਨ। Rajvir Jawanda ਦੇ ਪਿੰਡ ਸ਼ਹੀਦ ਆਜ਼ਮ ਭਗਤ ਸਿੰਘ ਯੂਥ ਵੈਲਫੇਅਰ ਕਲੱਬ ਦੇ ਮੁਖੀ ਮਾਸਟਰ ਗੁਰਮੀਤ ਸਿੰਘ ਨੇ ਪੁਸ਼ਟੀ ਕੀਤੀ ਕਿ ਇਹ ਵੀਡੀਓ ਜਵੰਦਾ ਦੀ ਭੈਣ ਦੀ ਨਹੀਂ। ਸ਼ੱਕ ਦੇ ਮੁੱਖ ਕਰਕੇ ਲਿਖੇ, ਮੋਬਾਈਲ ਫੋਨਾਂ ਤੇ ਪਾਬੰਦੀ, ਕੱਪੜੇ, ਮੌਸਮ, ਯਾਨੀ ਕਿ ਇਹ ਖਬਰ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ। ਉਹ ਹਲਕਾ ਹੁਸ਼ਿਆਰਪੁਰ ਦੀ ਹੈ। ਉੱਥੋਂ ਦੇ ਕਾਂਸਟੇਬਲ ਅੰਮ੍ਰਿਤਪਾਲ ਸਿੰਘ ਦੀ ਗੈਂਗਸਟਰਾਂ ਦੀ ਮੁੱਠਭੇੜ ਦੇ ਵਿੱਚ ਮੌਤ ਹੋਈ ਸੀ। ਉਸ ਨੇ ਲਾਲ ਪੱਗ ਪਹਿਨੀ ਹੋਈ ਸੀ। ਇਧਰ ਅੰਤਮ ਸੰਸਕਾਰ ਵਾਲੇ ਦਿਨ ਲਾਲ ਦਸਤਾਰ ਪੰਜਾਬ ਦੇ ਗਾਇਕ Rajvir Jawanda ਨੂੰ ਦਰਸਾਈ ਗਈ, ਲੇਕਿਨ ਜਿਹੜੀ ਮੌਤ ਦੋ ਹਜ਼ਾਰ ਚੌਵੀ ਦੇ ਵਿੱਚ ਹੋਈ ਸੀ, ਉਸ ਦਾ ਇਸ ਵੀਡੀਓ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਲੋਕਾਂ ਦੀਆਂ ਇਸ ਵੀਡੀਓ ਤੇ ਲਗਾਤਾਰ ਅਲੱਗ-ਅਲੱਗ ਪ੍ਰਤੀਕਿਰਿਆਵਾਂ, ਟਿੱਪਣੀਆਂ ਆ ਰਹੀਆਂ ਨੇ, ਲੇਕਿਨ Rajvir Jawanda ਦੇ ਪਰਿਵਾਰ ਵੱਲੋਂ ਅਤੇ ਉਹਨਾਂ ਦੇ ਸਮਰਥਕਾਂ ਵੱਲੋਂ ਇਹ ਸਪਸ਼ਟ ਕੀਤਾ ਗਿਆ ਹੈ ਕਿ ਇਸ ਵੀਡੀਓ ਦਾ Rajvir Jawanda ਦੇ ਅੰਤਮ ਸੰਸਕਾਰ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਧੰਨਵਾਦ।